ਧੁੰਦ 'ਚ ਤਾਂ ਨੈਚੁਰਲੀ ਐਕਟੀਵਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਡਰੋਨ ਐਕਟੀਵਿਟੀਜ਼ ਵੀ ਦੂਸਰੇ ਪਾਸੋਂ ਕਾਫੀ ਹੁੰਦੀ ਹੈ ਤੇ they have to be very alert.
मौसम की परिस्थितियां जितनी विपरीत होती जाती हैं, हमारे लिए एक नई चुनौती देता है।
ਔਰ ਇਹਨਾਂ ਦੇ ਦਿਨਾਂ ਵਿੱਚ ਕਾਫੀ ਜ਼ਿਆਦਾ ਜਿਹੜੀ ਡਰੋਨ ਦੀ ਮੂਵਮੈਂਟ ਹੁੰਦੀ ਆ ਔਰ ਡਰੱਗਸ ਦਾ ਜਿਹੜੀ ਹੈਗੀ ਆ ਟਰਾਂਸ border ਜਿਹੜੀ ਹੈਗੀ ਆ, ਇਸ ਵੇਲੇ ਨੈਟਵਰਕ ਕਾਫੀ ਜ਼ਿਆਦਾ ਵਲਨਰੇਬਲ ਹੈਗਾ ਸਾਡੇ ਲਈ।
ਕੁਝ ਨਜ਼ਰ ਨਹੀਂ ਆ ਰਿਹਾ, ਬਸ ਧੁੰਦ ਹੀ ਧੁੰਦ ਹੈ ਅਤੇ ਇਹ ਮੌਕਾ ਨਾਪਾਕ ਮਨਸੂਬਿਆਂ ਨੂੰ ਅੰਜਾਮ ਦੇਣ ਦੇ ਲਈ ਮੁਫੀਦ ਹੈ। ਇਸੇ ਲਈ ਪੁਲਿਸ ਪ੍ਰਸ਼ਾਸਨ ਅਤੇ BSF ਨੇ ਸਾਂਝੇ ਤੌਰ ਤੇ ਸਰਹੱਦ ਤੇ ਜਾਇਜ਼ਾ ਲਿਆ ਤਾਂ ਜੋ ਸਮਗਲਰਾਂ ਦੇ ਇਰਾਦੇ ਪਸਤ ਕੀਤੇ ਜਾ ਸਕਣ। ਅੱਜ ਹੀ 6 ਪੈਕੇਟ ਹੈਰੋਇਨ ਬਰਾਮਦ ਕੀਤੀ ਗਈ ਹੈ। ਇਹਨਾਂ ਦਿਨਾਂ 'ਚ ਸਰਹੱਦੀ ਇਲਾਕਿਆਂ 'ਚ ਡਰੋਨ ਮੂਵਮੈਂਟ ਹੋਰ ਵੱਧ ਜਾਂਦੀ ਹੈ, ਜੋ ਚੁਣੌਤੀ ਹੈ।
ਫਾਜ਼ਿਲਕਾ ਇੱਕ border ਡਿਸਟ੍ਰਿਕਟ ਹੈ ਤੇ ਇਸ ਕਰਕੇ ਸਾਡੇ ਆਪਸ 'ਚ ਰਾਬਤਾ ਹਮੇਸ਼ਾ ਹੁੰਦਾ ਹੈ। ਉਹੀ ਅਸੀਂ ਮੀਟਿੰਗਸ ਜਿਹੜੀਆਂ ਸਵੇਰੇ ਕਰਦੇ ਹਾਂ, ਜਿਹੜੀਆਂ ਅਸੀਂ ਇੰਸਟਰਕਸ਼ਨਸ ਦਿੰਦੇ ਹਾਂ, ਉਹਨੂੰ ਚੈੱਕ ਕਰਨ ਲਈ ਔਰ ਆਪਣੇ ਜਵਾਨ ਜਿਹੜੇ ਇਸ ਟਾਈਮ ਸਾਡੇ border ਤੇ ਡਿਊਟੀ ਦੇ ਰਹੇ ਇਸ ਟਾਈਮ, ਅਸੀਂ ਉਹੀ ਸਾਰਾ ਦੇਖਣ ਲਈ ਆਏ ਸੀ ਔਰ ਉਹਨਾਂ ਨੂੰ ਮਿਲਣ ਲਈ ਆਏ। ਧੁੰਦ 'ਚ ਤਾਂ ਨੈਚੁਰਲੀ ਐਕਟੀਵਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਡਰੋਨ ਐਕਟੀਵਿਟੀਜ਼ ਵੀ ਦੂਸਰੇ ਪਾਸੋਂ ਕਾਫੀ ਹੁੰਦੀ ਹੈ ਤੇ they have to be very alert. ਤੇ ਜਿਸ ਤਰ੍ਹਾਂ ਰਸਤੇ 'ਚ ਅਸੀਂ ਦੇਖਦੇ ਆਏ ਹਾਂ ਤੇ ਨਾਕੇ ਪੁਲਿਸ ਵਾਲਿਆਂ ਨੇ ਵੀ ਨਾਕੇ ਲਗਾਏ ਹੋਏ ਆ, BSF ਨੇ ਵੀ ਨਾਕੇ ਲਗਾਏ ਹੋਏ।
मौसम की परिस्थितियां जितनी विपरीत होती जाती हैं, हमारे लिए एक नई चुनौती देता है। इसीलिए इस चुनौती के साथ और मिलजुल कर कैसे इनका मुकाबला किया जाए, स्थानीय प्रशासन में डीसी मैडम, एसएसपी साहब, उनकी पूरी टीम के साथ मिलकर हम मौके पे ही, ताकि हालात कैसे हैं, इनसे लड़ने के लिए हमें और क्या सुविधाएं चाहिए, जो सुविधाएं हमें मिली हुई हैं उनका बेहतर उपयोग कैसे किया जा सके, चाहे मैन पावर हो, चाहे रिसोर्सेज हो, इसके लिए हमारा प्रयास जारी है।
ਪੁਲਿਸ ਨੇ ਦੱਸਿਆ ਕਿ ਵਾਧੂ ਫੋਰਸ ਦਾ ਇਸਤੇਮਾਲ ਕੀਤਾ ਗਿਆ, ਨਾਕੇਬੰਦੀ ਵਧਾਈ ਗਈ ਹੈ।
ਸਾਨੂੰ ਐਕਸਟਰਾ ਫੋਰਸ ਮਿਲੀ ਆ, ਸਪੈਸ਼ਲੀ ਜਿਹੜਾ ਦੇਖਦੇ ਹੋਏ ਅੱਜ ਕੱਲ੍ਹ ਜਿਹੜਾ ਇਸ ਵੇਲੇ foggy ਵੈਦਰ ਹੈਗਾ ਆ, ਕਾਫੀ ਜ਼ਿਆਦਾ ਧੁੰਦ ਦੇ ਕਾਰਨ ਵਿਜ਼ੀਬਿਲਟੀ ਬਹੁਤ ਘੱਟ ਆ ਔਰ ਇਹਨਾਂ ਦੇ ਦਿਨਾਂ ਵਿੱਚ ਕਾਫੀ ਜ਼ਿਆਦਾ ਜਿਹੜੀ ਡਰੋਨ ਦੀ ਮੂਵਮੈਂਟ ਹੁੰਦੀ ਆ ਔਰ ਡਰੱਗਸ ਦਾ ਜਿਹੜੀ ਹੈਗੀ ਆ ਟਰਾਂਸ border ਜਿਹੜੀ ਹੈਗੀ ਆ, ਇਸ ਵੇਲੇ ਨੈਟਵਰਕ ਕਾਫੀ ਜ਼ਿਆਦਾ ਵਲਨਰੇਬਲ ਹੈਗਾ ਸਾਡੇ ਲਈ। ਸੋ ਇਹਦੇ ਸਬੰਧ ਵਿੱਚ ਰਾਤੀ ਅਸੀਂ ਅੱਜ ਡਿਊਟੀਆਂ ਵਗੈਰਾ ਸਾਰੀ ਫੋਰਸ ਨੂੰ ਦੇਖਣ ਆਏ ਆ, ਚੈਕਿੰਗ ਕਰਨ ਆਏ ਆ। ਇੱਥੇ BOP ਹੈਗੀ ਇੱਥੇ ਸਵਾਰ ਵਾਲਾ, ਤੋਂ ਇੱਥੇ ਅੱਜ ਅਸੀਂ ਇੱਥੋਂ ਲੰਘ ਰਹੇ ਹੈਗੇ ਆ। ਅੱਗੇ ਸਾਡੇ ਨਾਕੇ ਸਾਰੇ ਲੱਗੇ ਆ, border ਪੈਟਰੋਲ ਸਾਡੇ ਵਹੀਕਲ ਹੈਗੇ ਆ, ਜੁਆਇੰਟ BSF ਦੇ ਨਾਲ ਪੈਟਰੋਲਿੰਗ ਔਰ ਸਰਚ ਆਪਰੇਸ਼ਨ ਲਗਾਤਾਰ ਚੱਲ ਰਹੇ ਆ, ਸਵੇਰੇ ਵੀ, ਦਿਨ ਦੇ ਟਾਈਮ ਵੀ ਔਰ ਰਾਤ ਨੂੰ ਵੀ। ਤਕਰੀਬਨ 150 ਬੰਦਾ ਸਾਡਾ ਪੁਲਿਸ ਦਾ ਇਸ ਵੇਲੇ ਰਾਤ ਨੂੰ ਔਰ ਦਿਨੇ ਵੱਖਰੇ ਵੱਖਰੀਆਂ ਡਿਊਟੀਆਂ 'ਚ ਇਨਵੋਲਵ ਹੈਗਾ। ਅੱਜ ਵੀ ਜਿੱਦਾਂ ਕਿ ਸਾਡੇ ਬੀਓਪੀ ਦੇ ਕੋਲ ਹੀ ਉੱਥੇ ਸਦਰ ਜਲਾਲਾਬਾਦ ਦੇ ਵਿੱਚ ਦੋ ਵੱਖਰੇ ਵੱਖਰੇ ਲੋਕੇਸ਼ਨਸ ਤੋਂ 6 ਕੇਜੀ ਹੈਰੋਇਨ ਜਿਹੜੀ ਹੈਗੀ ਆ, ਉਹਦੀ ਰਿਕਵਰੀ ਹੋਈ ਆ। ਸੋ ਸਸਪੈਕਟਡ ਡਰੋਨ ਡ੍ਰੌਪਿੰਗ ਸੀਗੀ। ਸੋ ਇਹਦੇ ਲਈ ਲਗਾਤਾਰ ਜਿਹੜੇ ਹੈਗੇ ਪ੍ਰਯਾਸ ਚੱਲ ਰਹੇ ਆ ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਹਨੂੰ ਦਬਿਸ਼ ਬਣਾ ਸਕੀਏ ਔਰ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਆ ਸਮਗਲਰਸ ਦੇ ਉਲਟ ਕਾਰਵਾਈ ਕਰ ਸਕੀਏ।
ਨਾ ਸਿਰਫ ਫਾਜ਼ਿਲਕਾ ਬਲਕਿ ਤਰਨਤਾਰਨ ਚੋਂ ਵੀ ਇੱਕ ਵਾਰ ਮੁੜ ਤੋਂ ਡਰੋਨ ਮਿਲਿਆ। ਤਰਨਤਾਰਨ ਦੇ ਪਿੰਡ ਮਾੜੀ ਕੰਬੋਕੇ ਨੇੜੇ ਟੁੱਟੀ ਹਾਲਤ ਦੇ ਵਿੱਚ ਇੱਕ ਡਰੋਨ ਮਿਲਿਆ। ਇਹ ਪਾਕਿਸਤਾਨ ਵਾਲੇ ਪਾਸਿਓਂ ਆਇਆ ਸੀ ਅਤੇ ਕੁਆਡ ਕਾਪਟਰ ਡਰੋਨ ਹੈ।